ਪੰਜਾਬ ਦੇ ਵਿੱਚ ਇਸ ਵਾਰ ਮੁੱਖ ਧਾਰਾ ਵਾਲੀਆਂ, ਮੁੱਖ ਧਿਰਾਂ ਵਾਲੀਆਂ, ਆਪਣੇ ਆਪ ਨੂੰ ਮੁੱਢਲੀ ਕਤਾਰ 'ਚ ਸਮਝਣ ਵਾਲੀਆਂ ਅਕਾਲੀ, ਕਾਂਗਰਸੀ, ਭਾਜਪਾ, ਆਪ, ਹੈ ਨਾ, ਇਹਨਾਂ ਮੁੱਖ ਪਾਰਟੀਆਂ ਦੇ ਹਵਾਲੇ ਨਾਲ ਜੇਕਰ ਮੈਂ ਝਾਤ ਮਾਰਾਂ ਤਾਂ ਲਗਭਗ ਨੌ ਉਮੀਦਵਾਰ ਅਜਿਹੇ ਨਜ਼ਰ ਆਉਂਦੇ ਨੇ, ਨੌ ਸਿਆਸੀ ਰਤਨ ਅਜਿਹੇ ਨਜ਼ਰ ਆਉਂਦੇ ਨੇ, ਕਹਿੰਦੇ ਜਿਹੜੇ ਜੀ ਪਹਿਲੀ ਵਾਰ ਚੋਣ ਪਿੜ 'ਚ ਨੇ। ਵੈਸੇ ਤਾਂ ਬਤੌਰ ਮੈਂਬਰ ਪਾਰਲੀਮੈਂਟ ਚੋਣ ਲੜਨ ਵਾਲੇ ਕਈ ਪਹਿਲੀ ਵਾਰ ਹੋਣੇ, ਹੈ ਨਾ, ਐਮ ਐਲ ਏ ਦੀ ਚੋਣ ਲੜੀ ਹੋਣੀ ਜਾਂ ਐਮ ਐਲ ਏ ਬਣੇ ਵੀ ਹੋਣੇ, ਉਹਨਾਂ ਚੋਂ ਵੀ ਕਈ ਵਾਰ ਮਤਲਬ ਐਮ ਪੀ ਪਹਿਲੀ ਵਾਰ ਲੜ ਰਹੇ ਹੋਣੇ ਹੈ, ਪਰ ਜਿਹੜੇ ਸਿੱਧੇ ਐਮ ਪੀ ਜਾਂ ਚੋਣ, ਵੱਡੀ ਚੋਣ ਪਹਿਲੀ ਵਾਰ ਲੜ ਰਹੇ ਹੋਣ, ਜੇਕਰ ਮੈਂ ਉਹਨਾਂ ਦੀ ਗੱਲ ਕਰਾਂ ਤਾਂ ਨੌ ਇਹੋ ਜਿਹੇ ਸਿਆਸੀ ਰਤਨ ਪੰਜਾਬ 'ਚ ਹੈਗੇ ਜੀ ਇਸ ਵਾਰ। ਕੁਝ ਤਾਂ ਤੁਹਾਡੇ ਹੁਣ ਧਿਆਨ 'ਚ ਆਉਣ ਲੱਗੇ ਹੋਣੇ ਇਸ ਆਪਾਂ ਚਰਚਾ ਤੋਂ ਬਾਅਦ। ਚਲੋ ਮੈਂ ਅੰਮ੍ਰਿਤਸਰ ਤੋਂ ਹੀ ਗੱਲ ਸ਼ੁਰੂ ਕਰਦਾ। ਅੰਮ੍ਰਿਤਸਰ ਲੋਕ ਸਭਾ ਹਲਕਾ ਹੈ ਨਾ ਜੀ, ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਪਹਿਲੀ ਵਾਰ ਚੋਣ ਲੜ ਰਹੇ ਨੇ। ਪਿਛੋਕੜ ਤੇਜਾ ਸਿੰਘ ਸਮੁੰਦਰੀ ਹੋਰਾਂ ਦੇ ਪਰਿਵਾਰ ਨਾਲ, ਪਰ ਕਰੀਅਰ ਵਿਦੇਸ਼ ਸੇਵਾ ਦਾ ਚੁਣਿਆ, ਵੱਖ-ਵੱਖ ਮੁਲਕਾਂ ਦੇ ਵਿੱਚ ਡਿਊਟੀ ਨਿਭਾਈ, ਅਮਰੀਕਾ ਦੇ ਵਿੱਚ ਵੀ ਅਠਾਈਵੇਂ ਰਾਜਦੂਤ ਦੇ ਵਜੋਂ ਕੰਮ ਕੀਤਾ ਹੈ, ਵਿਦੇਸ਼ ਮੰਤਰਾਲੇ 'ਚ ਵੀ ਸੇਵਾ ਨਿਭਾਈ ਤੇ ਵਿਦੇਸ਼ ਮੰਤਰੀ ਜੈ ਸ਼ੰਕਰ ਨਾਲ ਨੇੜਤਾ ਤੇ ਉਸ ਨੇੜਤਾ ਦੇ ਹਵਾਲੇ ਨਾਲ ਮੋਦੀ ਦੇ ਖਾਸ, ਤੇ ਇਸ ਵਾਰ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ। ਫੈਸਲਾ ਵੋਟਰਾਂ ਦੇ ਹੱਥ। ਚਲੋ ਇਸੇ ਤਰ੍ਹਾਂ ਜੇਕਰ ਇਸੇ ਕੈਟਾਗਰੀ ਨੂੰ ਅੱਗੇ ਵਧਾਉਣਾ ਹੋਵੇ ਤਾਂ ਬਠਿੰਡਾ 'ਚ ਹੀ ਭਾਜਪਾ ਤੋਂ ਉਮੀਦਵਾਰ ਬੀਬੀ ਪਰਮਪਾਲ ਕੌਰ ਸਿੱਧੂ, ਆਈਏਐਸ ਅਧਿਕਾਰੀ, ਅਕਾਲੀ ਪਰਿਵਾਰ ਨਾਲ ਸੰਬੰਧ, ਮਲੂਕਾ ਹੋਰਾਂ ਨੂੰ ਕਿਹਾ ਵੀ ਕਿ ਤੁਹਾਡੀ ਸਾਰੀ ਸਿਆਸਤ ਜੇ ਹੁਣ ਕੰਮ ਨਾ ਆਈ ਫਿਰ ਕੀ ਫਾਇਦਾ, ਟਿਕਟ ਤਾਂ ਮਿਲ ਗਈ ਚੋਣ ਪ੍ਰਚਾਰ, ਪਰ ਮਲੂਕਾ ਹੋਰੀ ਅਜੇ ਵੀ ਅਕਾਲੀ ਦਲ ਦੇ ਵਿੱਚ ਨੇ, ਸੋ ਇਸ ਲਈ ਉਹ ਭਾਜਪਾ ਲਈ ਉਵੇਂ ਪ੍ਰਚਾਰ ਨਹੀਂ ਕਰ ਪਾ ਰਹੇ ਸੀ, ਆਪਣੀ ਨੂੰਹ ਪੁੱਤ ਲਈ ਪ੍ਰਚਾਰ ਨਹੀਂ ਕਰ ਪਾ ਰਹੇ ਸੀ ਤੇ ਅਕਾਲੀ ਦਲ ਕੰਨੀ ਜਾ ਨਹੀਂ ਪਾ ਰਹੇ ਸੀ, ਸੋ ਉਹਨਾਂ ਨੇ ਵਿਚਾਲਲਾ ਰਾਹ ਲੱਭਿਆ ਤੇ ਅੱਜ ਕੱਲ੍ਹ ਦੁਬਈ ਨੇ। ਪਰ ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ ਹੋਰੀ ਪਹਿਲੀ ਵਾਰ ਚੋਣ ਪਿੜ 'ਚ ਨੇ। ਅਹੁਦੇ ਰੁਤਬੇ ਲੈਂਦਿਆਂ ਲੈਂਦਿਆਂ ਅਸਤੀਫੇ ਵਾਲੇ ਪਾਸੇ ਆ ਗਏ ਤੇ ਅਸਤੀਫੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨਾਲ ਪੇਚ ਫਸਿਆ ਤੇ ਉਹਨਾਂ ਨੇ ਇਸ ਨੂੰ ਵੀ ਚੋਣਾਂ ਦੇ ਹਵਾਲੇ ਨਾਲ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ, ਕੇਂਦਰ ਤੋਂ ਮਨਜ਼ੂਰ ਕਰਾ ਤੇ ਆਖਰ ਫਿਰ ਸਰਕਾਰ ਵੱਲੋਂ ਮਨਜ਼ੂਰ ਹੋ ਗਿਆ ਤੇ ਹੁਣ ਚੋਣ ਪਿੜ 'ਚ ਨੇ। ਸੋ ਉਹਨਾਂ ਦਾ ਮੁਕਾਬਲਾ ਵੀ ਉੱਥੇ ਬਠਿੰਡੇ ਮਤਲਬ ਮੈਂਬਰ ਪਾਰਲੀਮੈਂਟ ਤਿੰਨ ਵਾਰ ਦੀ ਰਹੀ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਵੀ ਆ ਤੇ ਉਹਨਾਂ ਦਾ ਮੁਕਾਬਲਾ ਜੀਤਮਿੰਦਰ ਸਿੱਧੂ ਨਾਲ ਵੀ ਆ ਤੇ ਉਹਨਾਂ ਦਾ ਮੁਕਾਬਲਾ ਮੌਜੂਦਾ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨਾਲ ਵੀ ਆ, ਲੱਖਾ ਸਿਧਾਣਾ ਵੀ ਮੈਦਾਨ 'ਚ ਆ ਤੇ ਹੋਰ ਪਾਰਟੀਆਂ ਵੀ ਹੈਗੀਆਂ। ਪਰਮਪਾਲ ਕੌਰ ਸਿੱਧੂ ਦੀ ਪਹਿਲੀ ਚੋਣ। ਇੱਧਰ ਫਰੀ ਫਿਰੋਜ਼ਪੁਰ ਸੀਟ, ਉਪ ਮੁੱਖ ਮੰਤਰੀ Bhagwant Mann ਹੋਰੀ ਇੱਥੋਂ ਮੌਜੂਦਾ ਐਮਪੀ ਨੇ, ਉਹਨਾਂ ਲਈ ਇਹ ਸੀਟ ਬਣਦੀ ਆ ਕਿ ਉਹ ਸੀਟ ਜਿਤਾ ਕੇ ਦੇਣ ਆਪਣੀ ਪਾਰਟੀ ਦੇ ਨੁਮਾਇੰਦੇ ਨੂੰ। ਜਿਵੇਂ ਪਿਛਲੀ ਵਾਰ ਜਿਮਨੀ ਚੋਣ 'ਚ Bhagwant Mann ਹੋਰਾਂ ਤੇ ਸਵਾਲ ਸੀਗਾ ਕਿ ਭਾਈ ਜਿਤਾ ਕੇ ਦਿਓ, ਤੁਹਾਡੀ ਸੀਟ ਬਣਦੀ ਆ ਸੰਗਰੂਰ, ਪਰ ਸਿਮਰਨਜੀਤ ਮਾਨ ਜਿੱਤ ਗਏ ਸੀ। ਉਸ ਤਰ੍ਹਾਂ ਫਿਰੋਜ਼ਪੁਰ ਤੋਂ ਬੇਸ਼ੱਕ ਚਿਹਰਾ ਨਵਾਂ, ਪਰ ਚੋਣ ਚੋਣ ਦੇ ਹਵਾਲੇ ਨਾਲ ਨਵਾਂ ਹੋ ਸਕਦਾ, ਪਰ ਰਾਜਨੀਤੀ ਦੇ ਹਵਾਲੇ ਨਾਲ ਨਵਾਂ ਨਹੀਂ ਹੈ। ਸੋ ਇੱਥੋਂ ਮੈਦਾਨ ਦੇ ਵਿੱਚ ਬਕਾਇਦਾ ਤੌਰ ਤੇ ਸਿੱਖ ਚਿਹਰਾ, ਅਕਾਲੀ ਦਲ ਦੇ ਪਿਛੋਕੜ ਵਾਲਾ ਚਿਹਰਾ, ਉਹਨਾਂ ਦਾ ਪਰਿਵਾਰ ਦਾ ਸੰਬੰਧ ਨਿਰਦੇਵ ਸਿੰਘ ਬੌਬੀ, ਬੌਬੀ ਮਾਨ ਦੇ ਨਾਂ ਨਾਲ ਜਾਣੇ ਜਾਂਦੇ ਨੇ। ਸੋ ਉਹ ਹੈ ਨਾ ਉੱਥੋਂ ਲੜ ਰਹੇ ਨੇ ਤੇ ਪਹਿਲੀ ਵਾਰ ਮੈਦਾਨ 'ਚ ਨੇ। ਤੇ ਫਿਰੋਜ਼ਪੁਰ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਜਿਹੜੇ ਅਕਾਲੀਆਂ ਨਾਲ ਸੰਬੰਧ ਰੱਖਦੇ ਨੇ, ਉਹਨਾਂ ਉਹਨਾਂ ਦੇ ਨਾਲ ਮੁਕਾਬਲਾ ਵੀ ਹੈਗਾ ਤੇ ਹੋਰ ਪਾਰਟੀਆਂ ਵੀ ਮੈਦਾਨ 'ਚ ਹੈਗੀਆਂ। ਸੋ ਇਸ ਲਈ ਇੱਥੇ ਵੀ ਅਹਿਮ ਪਹਿਲੂ ਹੈ ਕਿ ਇਹ ਨੌ ਰਤਨਾਂ 'ਚ ਵੀ ਆਉਂਦੇ ਨੇ ਜਿਹੜੇ ਪਹਿਲੀ ਵਾਰ ਚੋਣ ਲੜ ਰਹੇ। ਮਾਲਵਿੰਦਰ ਕੰਗ ਤੇ ਸੁਭਾਸ਼ ਸ਼ਰਮਾ ਅਨੰਦਪੁਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਤੇ ਭਾਜਪਾ ਵੱਲੋਂ ਦੋਵੇਂ ਪਹਿਲੀ ਵਾਰ ਚੋਣ ਪਿੜ 'ਚ ਨੇ। ਪ੍ਰੇਮ ਸਿੰਘ ਚੰਦੂਮਾਜਰੇ ਨੂੰ ਹਲਕੇ ਦਾ ਤਜਰਬਾ ਜੇ ਹੈਗਾ ਹੈ, ਤਾਂ ਦੂਸਰੇ ਪਾਸੇ ਵਿਜੇਂਦਰ ਸਿੰਗਲਾ ਨੂੰ ਚੋਣ ਲੜਨ ਦਾ ਤਜਰਬਾ ਹੈਗਾ ਹੈ। ਪਰ ਇੱਧਰ ਮਾਲਵਿੰਦਰ ਕੰਗ ਕਹਿੰਦੇ ਮੇਰਾ ਆਪਣਾ ਅਕਸ ਹੈਗਾ ਤੇ ਦੋ ਸਾਲ ਦੀ ਸਰਕਾਰ ਹੈਗੀ, ਸਰਕਾਰ ਦੇ ਹਵਾਲੇ ਨਾਲ ਕੁਝ ਹਲਕਿਆਂ 'ਚ ਫਿਕਰ ਵੀ ਹੈਗਾ ਕਿ ਲੋਕ ਮੰਤਰੀਆਂ ਦੇ ਖਿਲਾਫ ਨੇ, ਹੈ ਪਾਰਟੀ ਦੀ ਕਾਰਗੁਜ਼ਾਰੀ ਦੇ ਖਿਲਾਫ ਨੇ, ਪਰ ਫਿਰ ਵੀ ਮਾਲਵਿੰਦਰ ਕੰਗ ਹੋਰੀ ਆਪਣੀ ਸਾਖ ਦੇ ਹਵਾਲੇ ਨਾਲ ਕਹਿੰਦੇ ਲੜ ਰਹੇ। ਤੇ ਇੱਧਰ ਸੁਭਾਸ਼ ਸ਼ਰਮਾ ਕਹਿੰਦੇ ਨਰਿੰਦਰ ਮੋਦੀ ਹਿੰਦੂ ਵੋਟ ਹੈ, ਤੇ ਇਸ ਹਲਕੇ 'ਚ ਕਹਿੰਦੇ ਸਰਗਰਮ ਵੀ ਸੀ ਚੁੱਪ ਕਰਕੇ, ਸੋ ਇਸ ਲਈ ਕਹਿੰਦੇ ਨੂੰ ਲੱਗਦਾ ਕਿ ਮੈਂ ਵੀ ਹੈਗਾ। ਚਲੋ ਜਿੱਤ ਹਾਰ ਜਿਹਦੀ ਮਰਜ਼ੀ ਹੋਵੇ, ਪਰ ਆਪਾਂ ਅੱਜ ਗੱਲ ਉਸ ਵੱਲ ਨਾਲ ਕਰ ਰਹੇ ਕਿ ਇਹ ਉਹ ਨੌ ਰਤਨ ਨੇ, ਸਿਆਸੀ ਨੌ ਰਤਨ ਨੇ ਜਿਹੜੇ ਪਹਿਲੀ ਵਾਰ ਚੋਣ ਪਿੜ 'ਚ ਨੇ। ਸੋ।